ਓ ਕਦੇ ਫਕਰ ਦੇ ਹਾਲ ਨੂੰ ਛੇੜੀਏ ਨਾ, ਕਦੇ ਫਕਰ ਦੇ ਹਾਲ ਨੂੰ ਛੇੜੀਏ ਨਾ। ਫਕਰ ਹਾਲ ਤੋਂ ਭਾਵੇਂ ਬੇਹਾਲ ਹੋਵੇ, ਉਹ ਨਾ ਛੇੜੀਏ ਫਕੀਰ ਦੀ ਗੋਦੜੀ ਨੂੰ, ਕੀ ਪਤਾ ਗੋਦੜੀ ਦੇ ਵਿੱਚ ਕੋਈ ਲਾਲ ਹੋਵੇ। ਕਦੇ ਫਕਰ ਦੇ ਹਾਲ ਨੂੰ ਛੇੜੀਏ, ਹੋ ਫਕਰ ਹਾਲ ਤੋਂ ਭਾਵੇਂ ਬੇਹਾਲ ਹੋਵੇ, ਆ ਨਾ ਛੇੜੀਏ ਫਕੀਰ ਦੀ ਗੋਦੜੀ ਨੂੰ, ਤੇ ਕੀ ਪਤਾ ਗੋਦੜੀ ਦੇ ਵਿੱਚ ਲਾਲ ਹੋਵੇ। ਚੱਲ ਬੁੱਲਿਆ ਚੱਲ ਉੱਥੇ ਚੱਲੀਏ, ਜਿੱਥੇ ਸਭ ਅਕਲ ਦੇ ਅੰਨੇ। ਆਉ ਨਾ ਕੋਈ ਸਾਡੀ ਜਾਤ ਪਛਾਣੇ, ਤੇ ਬੁੱਲਿਆ ਨਾ ਕੋਈ ਸਾਨੂੰ ਮੰਨੇ। ਬਸ ਗੱਲ ਇੱਕ ਆ ਜੀ, ਵਿਆਹ ਜਿੰਨਾ ਚਾਅ ਹੋਣਾ ਚਾਹੀਦਾ ਆਪਣੇ ਸਰਕਾਰ ਦੇ ਦਿਨ ਦਾ। ਇਹ ਨਾ ਹੋਵੇ ਇੱਥੇ ਬੈਠੇ ਵੀ ਨਹੀਂ ਯਾਰ ਉਹ ਆਏ ਹੋ ਗਿਆ, ਉਹ ਆਏ ਹੋ ਗਿਆ। ਇੱਥੇ ਦਰਬਾਰ ਤੇ ਬੈਠੇ ਹੋ, ਇਹੀ ਤੇ ਨਿਬੇੜਨਾ ਉਹਨੇ, ਇਹੀ ਟੈਨਸ਼ਨਾਂ ਤੇ ਨਿਬੇੜਨੀਆਂ ਨੇ। ਜੇ ਇੱਥੇ ਆ ਕੇ ਵੀ ਝਮੇਲੇ ਘਰ ਦੇ ਸੁਣੀ ਗਏ, ਕਰੀ ਗਏ, ਫਿਰ ਉਹ ਕਹੂਗਾ ਇਹ ਮੇਰੇ ਕੋਲ ਹੀ ਨਹੀਂ ਆਇਆ, ਸਿਰਫ ਇੱਥੇ ਚਾਹ ਪੀਣ ਆਇਆ, ਚਾਹ ਪੀ ਕੇ ਫਿਰ ਇਹਨੇ ਚੁਗਲੀਆਂ ਕਰਨੀਆਂ ਨੇ। ਸੋ ਜਿਹੜੇ ਜਿਹੜੇ ਭੋਲੇ ਸ਼ਾਹ ਸਰਕਾਰ ਨੂੰ ਪਿਆਰ ਕਰਦੇ ਆ, ਹੱਥ ਉੱਪਰ ਕਰਕੇ ਮਾੜਾ ਜਿਹਾ।